ਤੇ ਇਹਨਾਂ ਨੇ ਜਾ ਕੇ ਖਾਲਸਾਈ ਸਾਡੀ ਜਿਹੜੀ ਵਿਰਾਸਤ ਆ ਨਿਸ਼ਾਨ ਸਾਹਿਬ ਕੇਸਰੀ, ਉਹ ਮਾਊਂਟ ਆਵਰੇ ਐਵਰੈਸਟ ਦੇ ਉੱਤੇ ਜਾ ਕੇ ਉਹ ਨਿਸ਼ਾਨ ਸਾਹਿਬ ਵੀ ਝੁਲਾਇਆ। ਠੰਡ ਬਹੁਤ ਹੁੰਦੀ ਆ, ਉਹ ਜਿਹੜੀ ਵਰਦੀ ਆ ਯੂਨੀਫਾਰਮ ਰੂਪ ਦੇ ਵਿੱਚ, ਜਿਹਦੇ ਵਿੱਚ ਸਾਰੀਆਂ ਫੈਸਿਲਿਟੀਜ਼ ਹੁੰਦੀਆਂ, ਉਹ ਇਸ Guru Granth Sahib ਯੂਨੀਵਰਸਿਟੀ ਨੂੰ ਡੋਨੇਟ ਵੀ ਕੀਤੀ। ਉਹਨੂੰ ਮੜ੍ਹ ਕੇ ਰੱਖਾਂਗੇ ਸੋ that ਇਹਨਾਂ ਦਾ ਵੀ ਪਤਾ ਲੱਗੇ ਵੀ ਸਰਦਾਰ ਮਲਕੀਤ ਸਿੰਘ ਜੀ ਹੁਣੀ ਇਹ ਵੀਹ ਸੌ ਚੌਵੀ ਦੇ ਵਿੱਚ ਐਵਰੈਸਟ ਸਰ ਕੀਤੀ ਸੀ ਤੇ ਬੱਚਿਆਂ ਲਈ ਪ੍ਰੇਰਨਾ ਵੀ ਬਣੀ।
ਵਾਹਿਗੁਰੂ ਨੇ ਕਰਵਾਇਆ। ਤਾਂ ਮੈਂ ਚਾਹੁੰਦਾ ਸੀ, ਮੇਰਾ ਆਪਣੇ ਮਨ ਦੀ ਤਮੰਨਾ ਸੀਗਾ ਵੀ ਜੇ ਕੋਈ ਗੁਰਸਿੱਖ ਫੈਮਿਲੀ ਜਾਂ ਕੋਈ ਵੀ ਗੁਰਸਿੱਖ ਸਾਂਭਣਾ ਚਾਹਵੇ ਇਹਨੂੰ, ਜਿੱਥੇ ਜ਼ਿਆਦਾ ਬੱਚੇ ਦੇਖਣ ਇਹਨੂੰ, ਉਹ ਚਾਹੁੰਦਾ ਸੀ। ਮੇਰੀ ਇਹ ਮਨ ਦੀ ਇੱਛਾ ਸੀਗੀ। ਇਹ ਇਹ ਤਾਂ ਕੋਈ ਪੈਸੇ ਪੂਸੇ ਦਾ ਨਹੀਂ ਇਹ 'ਚ ਹੈਗਾ ਕੋਈ ਵੀ। ਇਹ ਕੋਈ ਪਹਿਲੇ ਜਾਂ ਚੜ੍ਹਨ ਤੋਂ ਪਹਿਲਾਂ ਵੀ ਮੋਹ, ਡਰ ਅਤੇ ਮਾਇਆ ਇਹ ਨਿਕਲ ਚੁੱਕੀਆਂ ਸੀਗੀਆਂ ਮਨ 'ਚੋਂ। ਤਾਂ ਇਹ ਤਾਂ ਇਹ ਮੈਨੂੰ ਇਹਦਾ ਫਰਕ ਨਹੀਂ ਪੈਂਦਾ ਵਾਹਿਗੁਰੂ। ਕੋਈ ਬਾਬਰ ਵਾਲੇ ਆਉਂਦੇ ਆ ਤੁਹਾਡੇ ਕਣਕਾਂ ਵੇਲੇ, ਉੱਥੇ ਬਲਿਜ਼ਰਡਸ ਚੱਲਦੇ ਨੇ ਉੱਤੇ ਅੱਠ ਹਜ਼ਾਰ ਤੋਂ ਉੱਤੇ ਨੇ ਜਿਹੜੇ, ਉਹ ਜਿਹੜਾ ਮੌਸਮ ਆ ਉਹ ਕਦੇ ਦੇਖਿਆ ਨਹੀਂ ਸੀਗਾ, ਸੁਣਿਆ ਸੀਗਾ ਵੀਡੀਓ 'ਤੇ, ਉਹ ਦੇਖਦੇ ਰਹਿੰਦੇ ਹਾਂ ਯੂਟਿਊਬ 'ਤੇ, ਪਰ ਉਹਦਾ ਇਫੈਕਟ ਉੱਥੇ ਜਾ ਕੇ ਪਤਾ ਲੱਗਦਾ। ਉਹ ਜੇ ਬਲਿਜ਼ਰਡ ਲੱਗਦੇ ਨੇ ਤੁਹਾਡੇ ਤਾਂ ਤੁਹਾਨੂੰ ਕਈ ਕਿੰਨਾ ਕਿੰਨਾ ਸਮਾਂ ਤੁਹਾਨੂੰ ਸੁਰਤ ਨਹੀਂ ਆਉਂਦੀ, ਤੁਹਾਨੂੰ ਪਤਾ ਨਹੀਂ ਲੱਗਦਾ ਮੇਰੇ ਨਾਲ ਕੀ ਹੋ ਗਿਆ, ਵਾਪਰ ਗਿਆ। ਇਹ ਵਾਹਿਗੁਰੂ ਨੇ ਕਰਵਾਉਣਾ ਸੀਗਾ ਕਾਰਜ ਸ਼ਾਇਦ, ਕਿਉਂਕਿ ਜਦ ਤੁਸੀਂ ਕੁੰਭੂ ਗਲੇਸ਼ੀਅਰ ਹੈ, ਤੁਸੀਂ ਮੈਂ ਤੁਹਾਨੂੰ ਵਰਡ ਤਾਂ ਛੱਡ ਕੇ ਜਾ ਰਿਹਾ, ਤੁਸੀਂ ਗੂਗਲ ਕਰੋਗੇ ਕੁੰਭੂ ਗਲੇਸ਼ੀਅਰ ਆ ਅਤੇ ਵਾਲਸ ਨੇ, ਕ੍ਰਿਵਾਸਿਸ ਨੇ, ਤੁਸੀਂ ਦੇਖੋਗੇ ਵੀਡੀਓਜ਼ 'ਤੇ ਉਹ ਲੈਡਰਸ ਨਾਲ ਕ੍ਰੋਸ ਕਰਨੀਆਂ ਪੈਂਦੀਆਂ ਨੇ। ਉਹ ਪੰਜ ਸੌ ਮੀਟਰ, ਡੇਢ ਸੌ ਮੀਟਰ ਡੂੰਘੀਆਂ ਹੁੰਦੀਆਂ, ਡੇਢ ਡੇਢ ਕਿਲੋਮੀਟਰ ਤੱਕ। ਤਾਂ ਉਹ ਕ੍ਰੋਸ ਕਰਦੇ ਹਾਂ ਤਾਂ ਆਮ ਬੰਦੇ, ਮੈਂ ਈਵਨ ਮੈਂ ਵੀ, ਕੋਈ ਵੀ ਬੰਦਾ ਡਰ ਜਾਂਦਾ। ਪਰ ਜਿਵੇਂ ਵਾਹਿਗੁਰੂ ਨੇ ਵੀ ਮੌਤ ਦਾ ਡਰ ਕੱਢਤਾ ਸੀ ਮਨ 'ਚੋਂ, ਤਾਂ ਉਹਦੇ ਕਰਕੇ ਇਹ ਹੋ ਸਕਿਆ ਮੈਨੂੰ। ਨਹੀਂ ਮੈਂ ਨਹੀਂ ਸੋਚ ਸਕਦਾ ਮੈਂ ਕਰ ਮੈਂ ਕੀਤਾ ਇਹ, ਕਿਉਂਕਿ ਇਹ ਜਿਹੜਾ ਇਹ ਹੋਇਆ, ਜੋ ਕੁਛ ਵੀ ਹੋਇਆ ਵਾਹਿਗੁਰੂ ਨੇ ਕਰਵਾਇਆ। ਤਾਂ ਮੈਂ ਚਾਹੁੰਦਾ ਸੀ, ਮੇਰਾ ਆਪਣੇ ਮਨ ਦੀ ਤਮੰਨਾ ਸੀਗਾ ਵੀ ਜੇ ਕੋਈ ਗੁਰਸਿੱਖ ਫੈਮਿਲੀ ਜਾਂ ਕੋਈ ਵੀ ਗੁਰਸਿੱਖ ਸਾਂਭਣਾ ਚਾਹਵੇ ਇਹਨੂੰ, ਜਿੱਥੇ ਜ਼ਿਆਦਾ ਬੱਚੇ ਦੇਖਣ ਇਹਨੂੰ, ਉਹ ਚਾਹੁੰਦਾ ਸੀ। ਮੇਰੀ ਇਹ ਮਨ ਦੀ ਇੱਛਾ ਸੀਗੀ। ਇਹ ਇਹ ਤਾਂ ਕੋਈ ਪੈਸੇ ਪੂਸੇ ਦਾ ਨਹੀਂ ਇਹ 'ਚ ਹੈਗਾ ਕੋਈ ਵੀ। ਇਹ ਕੋਈ ਪਹਿਲੇ ਜਾਂ ਚੜ੍ਹਨ ਤੋਂ ਪਹਿਲਾਂ ਵੀ ਮੋਹ, ਡਰ ਅਤੇ ਮਾਇਆ ਇਹ ਨਿਕਲ ਚੁੱਕੀਆਂ ਸੀਗੀਆਂ ਮਨ 'ਚੋਂ, ਤਾਂ ਇਹ ਤਾਂ ਇਹ ਮੈਨੂੰ ਇਹਦਾ ਫਰਕ ਨਹੀਂ ਪੈਂਦਾ ਵਾਹਿਗੁਰੂ।
ਕਿਹੜੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਜਿਹੜੇ ਮਾਊਂਟ ਐਵਰੈਸਟ ਸਰ ਕੀਤੀ ਗਈ?
ਇਹ ਮਈ ਦੋ ਹਜ਼ਾਰ ਚੌਵੀ 'ਚ ਕੀਤੀ ਗਈ ਆ। ਨਾਈਨ ਵੈਸੇ ਐਗਜ਼ੈਕਟ ਡੇਟ ਹੈਗਾ ਨਾਈਨਟੀਨਥ ਆਫ ਮੇ, ਅੱਠ ਵੱਜ ਕੇ ਸੈਂਤੀ ਮਿੰਟ 'ਤੇ ਇਹ ਸਰ ਕੀਤੀ ਗਈ ਹੈ।
ਕਿਹੜੀਆਂ ਕਿਹੜੀਆਂ ਔਕੜਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਕਿੰਨਾ ਕੁ ਮੁਸ਼ਕਲ ਹੋਇਆ ਚੜ੍ਹਨਾ, ਕਿੰਨਾ ਟਾਈਮ ਤੁਹਾਨੂੰ?
ਇਹ ਵੀਰ ਜੀ ਕੀ ਹੈ, ਜੇ ਐਵਰੈਸਟ ਦਾ ਨਾਂ ਸੁਣਦੇ ਹੋ, ਤੁਹਾਡੇ ਮਾਈਂਡ 'ਤੇ ਡੈਥ ਆਉਂਦੀ ਹੈ, ਕਿਉਂਕਿ ਟਫ ਆ, it's not easy. ਇਹਨੂੰ ਘੱਟ ਘੱਟੋ ਘੱਟ ਚਾਰ ਪੰਜ ਸਾਲ ਦਾ ਸਾਈਕਲ ਹੁੰਦਾ ਹੈ ਚੜ੍ਹਨ ਨੂੰ, ਪਰ ਵਾਹਿਗੁਰੂ ਨੇ ਆਪਣੇ ਤੋਂ ਡੇਢ ਸਾਲ 'ਚ ਕਰਾਈ ਆ। ਕੋਈ ਬੇਸਿਕ ਟ੍ਰੇਨਿੰਗ ਨਹੀਂ, ਕੋਈ ਐਡਵਾਂਸ ਟ੍ਰੇਨਿੰਗ ਨਹੀਂ, ਪਤਾ ਨਹੀਂ ਵੀ ਕਰਵਾਉਣਾ ਸੀਗਾ ਕਿਉਂਕਿ ਹੋਇਆ ਨਹੀਂ ਸੀ ਪਹਿਲਾਂ। ਬਹੁਤ ਲੋਕ ਟਰਾਈ ਕਰਦੇ ਆ ਇਹਨੂੰ, ਇਹਨੂੰ ਲੱਖਾਂ ਲੋਕ ਟਰਾਈ ਕਰਦੇ ਆ, ਅਤੇ ਹੁਣ ਤੱਕ ਭੈਣ ਇਕਹੱਤਰ ਸਾਲਾਂ 'ਚ ਸਿਰਫ ਸਤਾਹਠ ਸੌ ਕੁਛ ਬੰਦੇ, ਜੇ ਤੁਸੀਂ ਗੂਗਲ ਕਰੋਗੇ ਨਾ, ਸਤਾਹਠ ਸੌ ਕੁਛ ਕਲਾਈਂਬਰ ਨੇ, ਜਿਨ੍ਹਾਂ ਵਿੱਚੋਂ ਫਿਫਟੀ ਥ੍ਰੀ।
ਕਿੰਨੀ ਉਮਰ 'ਚ ਕੀਤੀ ਤੁਸੀਂ? ਤਰਵੰਜਾ ਸਾਲ ਦੀ ਉਮਰ 'ਚ।
ਅਤੇ ਸਤਾਹਠ ਸਤਾਹਠ ਸੌ ਬੰਦੇ ਨੇ ਕੀਤੀ ਆ। ਉਹਦਾ ਕਾਰਨ ਇਹੀ ਆ ਵੀ ਸਾਡੀ ਬਹੁਤ ਟਫ ਆ ਇਹ, ਆਕਸੀਜਨ ਨਹੀਂ ਹੈਗੀ। ਚੌਂਹਠ ਸੌ ਤੋਂ ਬਾਅਦ ਤੁਹਾਨੂੰ ਸਿਲੰਡਰ ਯੂਜ਼ ਕਰਨਾ ਹੀ ਪੈਂਦਾ, ਤਾਂ ਸਿਲੰਡਰ ਯੂਜ਼ ਕਰਦੇ ਤਾਂ ਐਗਜ਼ੋਸਟ ਇੰਨੇ ਹੋ ਜਾਂਦੇ ਹੋ, ਤੁਹਾਡੀ ਆਕਸੀਜਨ ਫਿਰ ਵੀ ਖਤਮ ਹੋ ਜਾਂਦੀ ਹੈ, ਅਤੇ ਈਵਨ ਕਿ ਚਾਰ ਸਿਲੰਡਰ ਲੱਗ ਜਾਂਦੇ ਨੇ।
ਕੋਈ ਐਸਾ ਸਮਾਂ ਆਇਆ ਵੀ ਜਿਹੜਾ ਤੁਹਾਨੂੰ ਯਾਦ ਰਹੇ, ਭੁੱਲਿਆ ਨਾ ਜਾਵੇ, ਕੋਈ ਯਾਤਰਾ ਉਹ ਕੋਈ ਦੌਰਾਨ ਚੜ੍ਹਨ ਦੌਰਾਨ?
ਕਈ ਕਈ ਆਏ ਨੇ, ਤੁਸੀਂ ਸੁਣਿਆ ਹੋਊਗਾ ਬਲਿਜ਼ਰਡ ਬਾਰੇ, ਤੁਸੀਂ ਵਾਵ ਰੋਡ ਵਾਲੇ ਆਉਂਦੇ ਆ ਤੁਹਾਡੇ ਕਣਕਾਂ ਵੇਲੇ, ਉੱਥੇ ਬਲਿਜ਼ਰਡਸ ਚੱਲਦੇ ਨੇ ਉੱਤੇ ਅੱਠ ਹਜ਼ਾਰ ਤੋਂ ਉੱਤੇ ਨੇ ਜਿਹੜੇ। ਉਹ ਜਿਹੜਾ ਮੌਸਮ ਆ ਉਹ ਕਦੇ ਦੇਖਿਆ ਨਹੀਂ ਸੀਗਾ, ਸੁਣਿਆ ਸੀਗਾ ਵੀਡੀਓ 'ਤੇ, ਉਹ ਦੇਖਦੇ ਰਹਿੰਦੇ ਹਾਂ ਯੂਟਿਊਬ 'ਤੇ, ਪਰ ਉਹਦਾ ਇਫੈਕਟ ਉੱਥੇ ਜਾ ਕੇ ਪਤਾ ਲੱਗਦਾ। ਉਹ ਜੇ ਬਲਿਜ਼ਰਡ ਲੱਗਦੇ ਨੇ ਤੁਹਾਡੇ, ਤਾਂ ਤੁਹਾਨੂੰ ਕਈ ਕਿੰਨਾ ਸਰ ਕਿੰਨਾ ਸਮਾਂ ਤੁਹਾਨੂੰ ਸੁਰਤ ਨਹੀਂ ਆਉਂਦੀ, ਤੁਹਾਨੂੰ ਪਤਾ ਨਹੀਂ ਲੱਗਦਾ ਮੇਰੇ ਨਾਲ ਕੀ ਹੋ ਗਿਆ, ਵਾਪਰ ਗਿਆ। ਅਤੇ ਲਾਈਕ ਮੇਰੇ ਨਾਲ ਹੋਇਆ ਅਤੇ ਮੇਰੀਆਂ ਐਨਕਾਂ ਹਜੇ ਵੀ ਉੱਥੇ ਰਹਿ ਗਈਆਂ ਐਵਰੈਸਟ 'ਤੇ, ਜਿਹੜੀਆਂ ਮੇਰੀ ਨਿਗ੍ਹਾ ਦੀਆਂ ਨੇ। ਅਤੇ ਉਹ ਕੀ ਹੁੰਦੇ ਨੇ, ਜਿੰਨਾ ਤੱਕ ਤੁਹਾਨੂੰ ਗੋਗਲਸ ਅਤੇ ਐਨਕਾਂ ਨਾ ਹੋਣ ਤਾਂ ਤੁਹਾਨੂੰ ਪਗਡੰਡੀ ਜਿਵੇਂ ਕਹਿੰਦੇ ਤੁਸੀਂ ਲੋਕਲ 'ਚ ਇਹ ਪਗਡੰਡੀ ਬਣਦੀ ਆ, ਉਹ ਦਿਖਦੀ ਨਹੀਂ ਗੀ। ਸੋਫਟ ਆਈਸ 'ਤੇ ਪੈਰ ਧਰਿਆ ਗਿਆ ਤਾਂ ਤੁਸੀਂ ਹੋਰ ਐਨਰਜੀ ਵੇਸਟ ਹੋਣੀ ਆ ਤੁਹਾਡੀ। ਅਤੇ ਉਹ ਲੱਗਿਆ। ਹੁਣ ਇਹੀ ਘਟਨਾ ਦੋ ਹਜ਼ਾਰ ਮੈਂ ਉੱਨੀ ਮਈ ਦੀ ਸੀਗੀ, ਬਾਈ ਮਈ ਨੂੰ ਉਹ ਰਿਜ ਟੁੱਟ ਗਿਆ, ਬਲਿਜ਼ਰਡ ਥੱਲੇ ਲੱਗਿਆ, ਤਾਂ ਉਹ ਵਿਚਾਰੇ ਹਜੇ ਤੱਕ ਵਾਪਸ ਨਹੀਂ ਆਏ, ਉਹਨੂੰ ਮਿਸਿੰਗ 'ਚ ਕਹਿ ਦਿੰਦੇ ਆ। ਅਤੇ
ਕਿੰਨੇ ਹੋਰ ਲੋਕ ਸੀਗੇ ਤੁਹਾਡੇ ਨਾਲ?
ਇਹ ਐਂ ਨਹੀਂ ਹੁੰਦਾ ਵੀਰ ਜੀ, ਇਹ ਪਰਮਿਟ ਇਸ਼ੂ ਹੁੰਦੇ ਨੇ, ਪਰਮਿਟ ਖਰੀਦਣਾ ਪੈਂਦਾ ਐਵਰੈਸਟ ਚੜ੍ਹਨ ਨੂੰ। ਅਤੇ ਇੱਕ ਕਲਾਈਂਬਰ 'ਤੇ ਇੱਕ ਤੁਸੀਂ ਸ਼ੇਰਪਾ ਹੁੰਦਾ, ਉਹਨੂੰ ਗਾਈਡ ਕਹਿ ਦਿੰਦੇ ਹੋ ਤੁਹਾਡੀ ਲੈਂਗੁਏਜ, ਪਰ ਉਹ ਹਾਈਲੀ ਟ੍ਰੇਨਡ ਹੁੰਦਾ। ਤੁਸੀਂ ਦੋਨੇ ਜਾ ਰਹੇ ਹੁੰਦੇ ਹੋ, ਵੈਸੇ ਜਿਵੇਂ ਤੁਸੀਂ ਯਾਤਰਾ ਜਾਂਦੇ ਹੋ, ਇਕੱਠੇ ਹੋ ਜਾਂਦੇ ਹੋ, ਐਂ ਕਲਾਈਂਬਰ ਇਕੱਠੇ ਹੋ ਜਾਂਦੇ ਨੇ, ਪਰ ਹਰ ਇੱਕ ਨਹੀਂ ਜਾ ਰਿਹਾ ਹੁੰਦਾ, ਕੋਈ ਕਿਤੋਂ ਮੁੜ ਜਾਂਦਾ, ਕੋਈ ਕਿਤੋਂ ਮੁੜ ਜਾਂਦਾ ਵੀ।
ਤੁਹਾਡੇ 'ਚ ਹਿੰਮਤ ਕਿੱਦਾਂ ਆਈ ਮਾਊਂਟ ਐਵਰੈਸਟ ਚੜ੍ਹਨ ਦੀ, ਕਿੱਥੋਂ ਪ੍ਰੇਰਣਾ ਮਿਲੀ?
ਇਹ ਇਹ ਵਾਹਿਗੁਰੂ ਨੇ ਕਰਵਾਉਣਾ ਸੀਗਾ ਕਾਰਜ ਸ਼ਾਇਦ, ਕਿਉਂਕਿ ਜਦ ਤੁਸੀਂ ਕੁੰਭੂ ਗਲੇਸ਼ੀਅਰ ਹੈ, ਤੁਸੀਂ, ਮੈਂ ਤੁਹਾਨੂੰ ਵਰਡ ਤਾਂ ਛੱਡ ਕੇ ਜਾ ਰਿਹਾ, ਤੁਸੀਂ ਗੂਗਲ ਕਰੋਗੇ, ਕੁੰਭੂ ਗਲੇਸ਼ੀਅਰ ਆ ਅਤੇ ਵਾਲਸ ਨੇ, ਕ੍ਰਿਵਾਸਿਸ ਨੇ, ਤੁਸੀਂ ਦੇਖੋਗੇ ਵੀਡੀਓਜ਼ 'ਤੇ ਉਹ ਲੈਡਰਸ ਨਾਲ ਕ੍ਰੋਸ ਕਰਨੀਆਂ ਪੈਂਦੀਆਂ ਨੇ। ਉਹ ਪੰਜ ਸੌ ਮੀਟਰ, ਡੇਢ ਸੌ ਮੀਟਰ ਡੂੰਘੀਆਂ ਹੁੰਦੀਆਂ, ਡੇਢ ਡੇਢ ਕਿਲੋਮੀਟਰ ਤੱਕ। ਤਾਂ ਉਹ ਕ੍ਰੋਸ ਕਰਦੇ ਹਾਂ ਤਾਂ ਆਮ ਬੰਦ ਮੈਂ, ਈਵਨ ਮੈਂ ਵੀ, ਕੋਈ ਵੀ ਬੰਦਾ ਡਰ ਜਾਂਦਾ। ਪਰ ਜਿਵੇਂ ਵਾਹਿਗੁਰੂ ਨੇ ਵੀ ਮੌਤ ਦਾ ਡਰ ਕੱਢਤਾ ਸੀ ਮਨ 'ਚੋਂ, ਤਾਂ ਉਹਦੇ ਕਰਕੇ ਇਹ ਹੋ ਸਕਿਆ। ਮੈਨੂੰ ਨਹੀਂ, ਮੈਂ ਨਹੀਂ ਸੋਚ ਸਕਦਾ ਵੀ ਮੈਂ ਕਰ ਮੈਂ ਕੀਤਾ ਇਹ।
ਤੁਸੀਂ ਇਸ ਏਜ ਦੇ ਵਿੱਚ ਮਾਊਂਟ ਐਵਰੈਸਟ 'ਤੇ ਚੜ੍ਹੇ ਹੋ ਤੇ ਨੌਜਵਾਨਾਂ ਨੂੰ ਕੀ ਮੈਸੇਜ?
ਮੈਂ ਉਹਨਾਂ ਨੂੰ ਕਹੂੰਗਾ ਵੀ ਇੱਕ ਨਾ ਪ੍ਰੋਵਰਬ ਆ, ਸ਼ਾਇਦ ਤੁਸੀਂ ਇਹ ਜਾਣਦੇ ਹੋਣਗੇ, if you want to climb the mountain outside, you have to climb the mountain inside you. ਤੁਹਾਡੇ ਵਿੱਚ ਇੱਕ ਡਰ ਦਾ ਪਹਾੜ ਬਣਿਆ ਹੋਇਆ ਹੈ, ਹਰੇਕ ਗੱਲ ਦਾ ਆਪਾਂ ਨੂੰ ਡਰ ਹੁੰਦਾ। ਜੇ ਤੁਸੀਂ ਉਹਨੂੰ ਓਵਰਕਮ ਕਰ ਲਿਆ, ਸ਼ਾਇਦ ਤੁਸੀਂ ਜੇ ਮਿਹਨਤ ਨਾਲ ਕੁਛ ਵੀ ਅਚੀਵ ਕਰ ਸਕਦੇ ਹੋ। ਇਹ ਇੱਕ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਬੱਚਿਆਂ ਨੂੰ।
ਨਿਸ਼ਚੈ ਕਰ ਆਪਣੀ ਜੀਤ ਕਰੋ।
ਹਾਂ, ਵਾਹਿਗੁਰੂ, ਉਹ ਤਾਂ ਹੈ।
ਤੇ ਜਿਹੜੀ ਤੁਹਾਡੀ ਡਰੈਸ ਹੈ ਉਹ ਯੂਨੀਵਰਸਿਟੀ ਦੇ ਵਿੱਚ ਹੈ, ਕੀ ਮੋਟਿਵ?
ਇਹ ਤਾਂ ਮੇਰੇ ਮੈਂ ਡੋਨੇਟ ਹੀ ਕਰਨਾ ਚਾਹੁੰਦਾ ਸੀਗਾ। ਵੈਸੇ ਤਾਂ ਮੇਰਾ ਬੇਟਾ ਨੇ, he is the first Sikh to be in the lieutenant in New Zealand Army, ਪਹਿਲਾ ਸਿੱਖ ਹੋਇਆ ਉਹ ਸਾਬਤ ਸੂਰਤ। ਅਤੇ ਉਹਨੇ ਵੀ ਕਿਹਾ ਸੀ ਵੀ ਵੀ ਅਸੀਂ ਇੱਕ ਘਰੇ ਘਰ ਬਣਾ ਰਹੇ ਹਾਂ ਪਿੰਡ ਬੋਰਡ ਤਾਂ ਰੱਖ ਲਾਂਗੇ, ਪਰ ਮੈਂ ਚਾਹੁੰਦਾ ਸੀ ਵੀ ਇਹੋ ਜਿਹੀ ਜਗ੍ਹਾ ਰੱਖੀ ਜਾਵੇ ਜਿੱਥੇ ਸਾਰੇ ਸਟੂਡੈਂਟਸ ਦੇਖਣ ਜ਼ਿਆਦਾ, ਉਹਨਾਂ ਨੂੰ ਦਰਸ਼ਨ ਹੋਣ, ਕਿਉਂਕਿ ਹਾਂਜੀ ਇਹ ਪਵਿੱਤਰ ਧਰਤੀ ਹੈ ਅਤੇ ਇੱਕ ਨਾਮ ਹੀ ਹੈ Guru Granth Sahib Ji ਤਾਂ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਮੈਂ ਚਾਹੁੰਦਾ ਵੀ ਇਸ ਪ੍ਰਾਈਸਲੈਸ ਵੀ ਚੀਜ਼ ਹੈ।
ਫਤਿਹਗੜ੍ਹ ਸਾਹਿਬ ਦੇ ਪਵਿੱਤਰ ਧਰਤੀ ਹੈ।
ਕੀ ਕੀਮਤ ਕਿੰਨੀ ਕੁ ਹੋਊਗੀ ਜੀ?
ਵੈਸੇ ਇਹਦੀ ਯੂ ਐਸ 'ਚ ਜੇ ਜਿਵੇਂ ਖਰੀਦੀ ਗਈ ਹੈ ਤਾਂ ਟੈਨ ਥਾਊਸੈਂਡ ਯੂ ਐਸ dollar ਦੀ ਹੈ ਇਹ ਸਾਰਾ ਇਕਵਿਪਮੈਂਟ ਆ।
ਪਰ ਮੈਂ ਕਹੂੰਗੀ ਇਹਦੀ ਕੀਮਤ ਲਾਈ ਨਹੀਂ ਜਾ ਸਕਦੀ, ਪਰ ਅੱਜ ਜਿਸ ਸਥਾਨ ਤੇ ਪਹੁੰਚੀ ਹੈ ਵੀ ਅੱਜ ਦੇ ਯੁੱਗ 'ਚ ਇਹ ਪ੍ਰਾਪਤੀ ਸਾਹਿਬਜ਼ਾਦਾ ਫਤਿਹ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦੇ ਚਰਨਾਂ ਵਿੱਚ ਹੈ, ਤੇ ਜੇ ਕੋਈ ਰੂਹ ਇਹਦਾ ਮੁੱਲ ਪਾ ਕੇ ਜੀਵਨ 'ਚ ਪ੍ਰੇਰਨਾ ਲੈਣਾ ਚਾਹੇ ਤੇ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਮਾਣ ਤੇ ਪ੍ਰੇਰਨਾ ਦਾ ਸਰੋਤ ਸਦੀਆਂ ਤੱਕ ਬਣੇਗੀ।
ਹਾਂ ਹਾਂ ਵਾਹਿਗੁਰੂ। ਹਾਂਜੀ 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 ਵਾਹਿਗੁਰੂ।
ਔਰ ਮੈਨੂੰ ਲੱਗਦਾ ਕੌਮ ਮਲਕੀਤ ਸਿੰਘ ਜੀ ਦੀ ਰਿਣੀ ਹੈ ਇਸ ਗੱਲ ਲਈ, ਇਸ ਪ੍ਰਾਪਤੀ ਲਈ ਵੀ ਤੇ ਇਸ ਸਥਾਨ ਤੇ ਆਪਣੀ ਜੀਵਨ ਦਾ ਬੇਸ਼ਕੀਮਤੀ ਤੋਹਫਾ ਦੇਣ ਦੇ ਲਈ ਵੀ।
ਨਹੀਂ,
ਔਰ ਆਸ ਕਰਦੇ ਹਾਂ ਕਿ ਵਿਦਿਆਰਥੀ ਜਿੱਥੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਫਤਿਹ ਸਿੰਘ ਜੀ ਦੀ ਜੀਵਨ ਤੋਂ ਪ੍ਰੇਰਨਾ ਲੈਂਦੇ ਆ, ਉੱਥੇ ਅੱਜ ਦੇ ਇਹਨਾਂ ਯੋਧਿਆਂ ਤੋਂ, ਗੁਰਸਿੱਖਾਂ ਤੋਂ ਵੀ ਪ੍ਰੇਰਨਾ ਲੈ ਕੇ ਆਪਣਾ ਜੀਵਨ ਸਹੀ ਦਿਸ਼ਾ ਚਲਾਉਣਗੇ।